ਸੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਹੋ ਗਏ ਥੋੜਾ ਜਿਹਾ ਲੇਟ, ਵਲੌਗ ਲੇਟ ਹੋ ਗਿਆ ਕਿਉਂਕਿ ਮਸ਼ੀਨ ਲੱਗਣੀ ਸੀ ਖੇਤ ਤੇ ਆਪਣੀ ਮਸ਼ੀਨ ਦੇ ਮਗਰ ਆਪਣੇ ਲੱਗਣੀ ਸੀ ਮਸ਼ੀਨ ਤੇ ਬੱਦਲ ਫੇਰ ਬਣਦਾ ਫਿਰਦਾ ਤੇ ਰਹਿ ਗਿਆ ਇਹਨਾਂ ਕੱਢਣ ਵੇਲੀਓ। ਤੇ ਇੱਧਰ ਆਪਣੀ ਮਗਰ ਰਾਣੀ ਸੁੰਦਰਾ ਵੀ ਖੜੀ ਆ ਤੇ ਇੱਧਰ ਸੁਖਮਨ ਗਗਨੀ ਆਹ ਖੜੀ ਰਾਣੀ ਸੁੰਦਰਾ ਤੇ ਇੱਧਰ ਆਪਣਾ ਖੜਾ ਟਰੈਕਟਰ। ਚਲੋ ਕਰਦੇ ਇਹਨੂੰ ਸਮਾਨ, ਟਰੈਕਟਰ ਕਰ ਲਿਆ ਸਟਾਰਟ, ਚੱਲਦੇ ਆ ਹੁਣ ਆਪਾਂ ਘਰ ਨੂੰ। ਹੁਣ ਆਪਾਂ ਪਾਉਣੇ ਦੇ ਮਗਰ ਟਰਾਲੀ, ਫਿਰ ਚੱਲਦੇ ਆਪਾਂ ਖੇਤ ਨੂੰ। ਤੇ ਮਸ਼ੀਨ ਆਪਣੇ ਲੱਗੀ ਪਈ ਆ ਦੂਜੇ ਬੇਲੀਆਂ ਦੇ। ਆਹ ਖੜੀ ਆਪਣੀ ਟਰਾਲੀ ਤੇ ਆਹ ਖੜਾ ਮਗਰ ਆਪਣਾ ਟਰੈਕਟਰ। ਤੇ ਮਿੱਤਰੋ ਟਰਾਲੀ ਲਈ ਆਪਾਂ ਪਾ ਤੇ ਹੁਣ ਜਾਂਦੇ ਆਪਾਂ ਖੇਤ ਨੂੰ।
ਇੱਧਰ ਹੁੱਕ ਵੀ ਲਈ ਆਪਾਂ ਪਾ।
ਇੱਧਰ ਰੈਡੀ ਹੋ ਗਿਆ ਕੰਮ। ਚਲੋ ਵੀ ਆਪਾਂ ਚੱਲ ਪਏ ਆ ਖੇਤ ਨੂੰ ਟਰਾਲੀ ਲੈ ਕੇ ਤੇ ਮਸ਼ੀਨ ਚੱਲੀ ਜਾਂਦੀ ਆ। ਤੇ ਨਹੀਂ ਸੁਣ ਲਈ ਫਰਿਆਦ ਤੇ ਕਣਕ ਆਪਣੀ ਹੋ ਗਈ ਵੱਢੀਚਣੀ ਸ਼ੁਰੂ ਤੇ ਉਹ ਚੱਲਦੀ ਪਈ ਆ ਕੰਬਾਈਨ। ਆ ਵੀ ਮੁੰਡਿਓ ਆਪਣਾ ਇੱਧਰ ਇੱਕ ਡਾਕੂ ਟਰੈਕਟਰ ਲਈ ਜਾਂਦਾ ਤੇ ਕਣਕ ਇੱਕ ਅੱਧੀ ਟਰਾਲੀ ਚ ਪਾ ਲਈ ਤੇ ਮਸ਼ੀਨ ਆਪਣੀ ਹੋ ਗਈ ਉਹ। ਆ ਚੱਲ ਰਹੀ ਮਿੱਤਰੋ ਆਪਣੀ ਮਸ਼ੀਨ ਤੇ ਆ ਜਾਂਦਾ ਆਪਣਾ ਜੌਂਡੀਅਰ ਝੋਟਾ। ਅੱਜ ਆਪਣੀ ਹੋ ਗਈ ਵਢੀਚਣੀ ਸ਼ੁਰੂ ਤੇ ਆ ਖੜਾ ਆਪਣਾ ਟਰੈਕਟਰ ਤੇ ਉਹ ਖੜੀ ਟਰਾਲੀ। ਕਰਦੇ ਪਏ ਇੰਜੋਏ। ਇਹ ਖਾਂਦੇ ਆ ਤੂਤੀਆਂ। ਨਵਤਾਜ, ਕੀ ਖਾਂਦੇ ਪਏ ਆ? ਇਹ ਕੀ ਆ?
ਗੋਲਾ। ਗੋਲਾ।
ਹੈ?
ਗੋਲਾ।
ਗੋਲਾ ਖਾਂਦੇ ਆ। ਉਰੇ ਅਮਰੀਕਾ।
ਗਾਇ ਕੇ ਚਲਾ।
ਕੀ ਕਰਦੇ ਹੋ? ਟਰਾਲੀ ਗਈ ਆਪਣੀ ਭਰ ਤੇ ਦੇ ਉਸਤਾਦ ਤੇ ਵੱਢਦੀ ਪਈ ਆ ਕਣਕ। ਲਓ ਵੀ ਮਿੱਤਰੋ, ਆਪਣੀ ਟੈਨਸ਼ਨ ਅੱਜ ਹੋ ਚੱਲੀ ਫਰੀ। ਝੜਕੇ ਤੇ ਉਹ ਚੱਕਦਾ ਲਿਆ ਲਿਆਉਂਦਾ ਪਿਆ ਚੱਕ ਚੱਕ ਕੇ। ਲਓ ਵੀ ਆ ਇੱਧਰ ਸੰਦੀਪ ਨੇ ਬਾਏ ਬਾਏ। ਸੁਖਮਨ ਬੰਨੇ ਚੁੱਕ ਚੁੱਕ ਤੋਂ ਬੰਨਿਆਂ ਤੋਂ ਲਿਆਉਂਦੇ ਆ ਚੁੱਕ ਚੁੱਕ ਥੱਬੇ।
ਓਵੇ ਆ ਮਸ਼ੀਨ ਲੱਗੀ ਉੱਤੇ ਚੜ੍ਹਿਆ ਆ ਯਾਰੀ ਮਸ਼ੀਨ ਤੇ, ਆ ਮਸ਼ੀਨ ਤੇ ਚੜ੍ਹ ਕੇ ਬੱਲੀਏ ਮਸ਼ੀਨਾਂ ਵੱਢਦੇ ਹਨਾ ਬਈਏ। ਆ ਦੇ ਦੇ ਡਰਾਈਵਰਾ, ਆ ਗੱਡੀ ਕੱਢ ਕੇ ਡਰਾਈਵਰ ਆਵੇ ਮੋੜ ਤੋਂ।
ਡਰਾਈਵਰ ਹੁਣ ਹੋ ਗਿਆ ਵਾ ਚੇਂਜ ਤੇ ਸੁਖਮਨ ਆ ਗਿਆ ਆਪਣੇ ਨਾਲ, ਤੇ ਇੱਧਰ ਆ ਗਿਆ ਡਰਾਈਵਰ ਵੀ ਹੋਰ। ਕਣਕ ਟਰਾਲੀ 'ਚ ਲੱਗੀ ਕਣਕ ਉਤਰਨ ਤੇ ਲੱਗ ਵੀ ਜੇ ਸੁਖਮਨ ਚੜਿਆ ਫਿਰਦਾ। ਕਣਕ ਹੈਗੀ ਵਿੱਚ ਵਾਹਵਾ ਤੇ ਮੈਨੂੰ ਲੱਗਦਾ ਨਹੀਂ ਵੀ ਟਰਾਲੀ 'ਚ ਪੈ ਜਾਊਗੀ। ਤੇ ਸੁਖਮਨ ਮਾਰ।
ਮਿੱਤਰ, ਐਸੇ ਕਰਕੇ ਐਸੇ ਕਰਕੇ ਢੇਲਣੀ ਪੈਂਦੀ ਹੈ ਮਸ਼ੀਨ ਸੇ।
ਕਹਿੰਦੇ ਮਿੱਤਰੋ ਕੀ ਹੋ ਗਿਆ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਟਰਾਲੀ ਫਸਾ ਲਈ ਬੇਲੀਆਂ ਨੇ, ਦੂਜੀ ਲਿਆ ਕੇ ਉੱਥੇ ਲਾ ਲਈ ਆ ਤੇ ਕੰਬਾਈਨ ਗਈ ਆਪਣੀ ਖੜ। ਡਰਾਈਵਰ ਬਾਹਲਾ ਚੋਟੀ ਦਾ ਆ ਕੇ ਇਹ ਵੀ ਦਿਖਾ ਦਿੰਨੇ। ਤੇ ਟਰੈਕਟਰ ਕਰ ਲਿਆ ਬੰਦ ਤੇ ਹੁਣ ਹੁਣ ਇਹ ਨਹੀਂ ਹੁੰਦਾ ਸਟਾਰਟ ਇਹਨਾਂ ਤੋਂ। ਧੱਕਾ ਮੈਨੂੰ ਵੀ ਲਵਾਉਣਾ ਪੈਣਾ ਭਰਾਵਾ। ਚਲੋ ਦੋ ਸਲਾਮੀ। ਉਹ ਆਪਣਾ ਟਰੈਕਟਰ ਤੁਹਾਨੂੰ ਦੱਸਿਆ ਸੀ ਫਸ ਗਿਆ ਸੀ ਤੇ ਹੁਣ ਜਹਾਜ਼ ਨਾ ਪਾ ਕੇ ਮਗਰ ਕੱਢਣ ਲੱਗੇ ਆ। ਤਾਂ ਟਰੈਕਟਰ ਸਲਿੱਪ ਕਰ ਗਿਆ। ਲਓ ਵੀ ਨਿਕਲ ਵੀ ਗਿਆ। ਲਓ ਵੀ ਮਿੱਤਰੋ, ਕਣਕ ਹੋਈ ਜਾਂਦੀ ਵਿੱਚ, ਟਰਾਲੀ ਖਿੱਚੀ ਜਾਂਦੀ ਤੇ ਗੱਗੂ ਖੜਾ ਮਸ਼ੀਨ ਤੇ। ਹਾਂਜੀ ਮਿੱਤਰੋ, ਕਣਕ ਵੱਢ ਕੇ ਫਾਈਨਲੀ ਆਪਾਂ ਤੁਰ ਪਏ ਮੰਡੀ ਨੂੰ। ਤੇ ਹੁਣ ਰੋਟ ਖਾਣੇ ਆ ਮੰਡੀ। ਇੱਧਰ ਬੈਠਾ ਸੰਦੀਪ ਭਾਈ, ਇਹ ਅੰਕਲ ਜੀ ਤੇ ਆ ਮੰਡੀ ਤੇ ਭਰੀ। ਚਲੋ ਮਿਲਦੇ ਆ ਮੰਡੀ ਤੁਹਾਨੂੰ। ਉਹ ਟਰਾਲੀ ਲੱਗੇ ਸਿੱਧੀ ਕਣਕ ਤਲਾਉਣ ਤੇ ਲੱਗੇ ਆਪਣੀ ਕਣਕ ਵੀ ਲਾਉਣ। ਤੇ ਆਹ ਆਉਂਦੀ ਟਰਾਲੀ ਆਪਣੀ। ਰੱਬ ਅੱਗੇ ਹੱਥ ਪੱਲਾ ਜੋੜਿਆ ਤੇ ਰੱਬ ਨੇ ਸੁਣ ਲਈ ਸੀ। ਹੁਣ ਆਪਾਂ ਆਪਣੀ ਕਣਕ ਲਾਉਂਦੇ ਆ। ਕਣਕ ਹੋ ਗਈ ਢੇਰੀ, ਮੰਡੀ ਜੀ ਦਿੱਤੀ ਆ ਲਾ। ਟੈਨਸ਼ਨ ਹੋਈ ਆਪਣੀ ਅੱਜ ਫ੍ਰੀ ਹੈ। ਲਈ ਕਰਤੀ ਟਰਾਲੀ ਤੇ ਹੁਣ ਚੱਲਦੇ ਆਪਾਂ ਫੇਰ ਖੇਤ। ਹੁਣ ਲੈ ਕੇ ਆਵਾਂਗੇ ਆਪਾਂ ਦੂਜੀ ਟਰਾਲੀ। ਹੁਣ ਨਿਕਲਣ ਲੱਗੇ ਆ ਕਰਕੇ ਕੰਡਾ ਕੰਡਾ ਕਰਵਾ ਕੇ ਉਹ ਕੰਮ ਤੋਂ ਵਿਹਲੇ। ਤੇ ਮੰਡੀ ਇੱਕ ਟਰਾਲੀ ਸੁੱਟ ਆਂਦੀ ਆ ਤੇ ਇੱਕ ਭਰੀ ਖੜੀ ਆਪਣੀ ਟਰਾਲੀ। ਆਹ ਦੇਖੋ, ਆਹ ਖੜੀ ਮਗਰ, ਉਹਨੂੰ ਵੀ ਚੱਲਦੇ ਆ ਮੰਡੀ ਲੈ ਕੇ। ਤੇ ਇੱਧਰਲੀ ਮੰਡੀ ਚੱਲੀ ਆ ਤੇ ਇੱਧਰ ਆ ਰਿਹਾ ਤਾਇਆ ਜੀ ਗੱਡੀ ਲੈ ਕੇ, ਇਹ ਜਾਣਗੇ ਆੜਤ ਤੇ। ਟਰਾਲੀ ਲਈ ਅਸੀਂ ਫਸਾ ਤੇ ਲੱਦੀ ਹੈਗੀ ਆ ਟਰਾਲੀ, ਲੱਦੀ ਕਣਕ ਨਾਲ। ਤੇ ਉਧਰੋਂ ਇੱਕ ਟਾਇਰ ਬਾਹਲਾ ਲਾਤਾ ਕੱਚੇ ਦੇ ਮਗਰ ਹੈਗਾ ਰੇੜ। ਤੇ ਹੁਣ ਰਿਸਕ ਜਿਸਕ ਕਰੀ ਜਾਂਦੇ ਆ, ਕਰਦੇ ਪਏ ਆ ਮੁੰਡੇ ਕੋਸ਼ਿਸ਼ਾਂ। ਮੁੰਡਿਆਂ ਨੇ ਟਰੈਕਟਰ ਕਰ ਲਿਆ ਬੰਦ ਤੇ ਫੋਨ ਕਰੀ ਜਾਂਦੇ, ਕਹਿੰਦੇ ਸਟਾਰਟ ਨਹੀਂ ਹੁੰਦਾ ਤੇ ਤੂੰ ਆ ਤੇ ਦੇਖਦੇ ਜਾ ਕੇ ਕੀ ਚੱਕਰ ਬਣਿਆ ਉਹਨੂੰ। ਦੇਖਦੇ ਹੁਣ ਟਰਾਲੀ ਦੂਜੀ ਲੈ ਕੇ ਗਿਆ ਸੀ ਤਾਇਆ ਜੀ ਦਾ ਮੁੰਡਾ ਲੈ ਕੇ ਗਿਆ ਸੀ ਲਾਡੀ ਆਪਣਾ।
ਟਰੈਕਟਰ ਕਰ ਲਿਆ ਬੰਦ ਤੇ ਧੱਕੇ ਦੇ ਧੱਕਾ ਠਾ ਧੱਕਾ, ਧੱਕੇ ਦੇ ਧੱਕਾ ਠਾ ਧੱਕਾ। ਉਹ ਗਾਇਸ, ਸਾਡਾ ਟਰੈਕਟਰ ਬੰਦ ਹੋ ਗਿਆ। ਉਹ ਟਰੈਕਟਰ ਫਾਈਨਲੀ ਸਟਾਰਟ ਹੋ ਗਿਆ ਸੀ ਤੇ ਟਰੈਕਟਰ ਆਪਾਂ ਲਾ ਕੇ ਟਿਕਾਣੇ, ਟਰਾਲੀ ਖਾਲੀ ਕਰਾਉਣ ਕਰਨੀ ਸ਼ੁਰੂ ਹੋ ਗਈ ਸੀ ਤੇ ਆਪਾਂ ਆ ਗਏ ਦਵਾਈ ਲੈਣ ਤੇ ਕੰਡ ਪੈ ਪਿਆ ਹੋਇਆ ਪਿਆ ਮੰਦਾ ਹਾਲ ਤੇ ਅਸੀਂ ਦਵਾਈ ਨਹੀਂ ਸਾਰੂ, ਪਰ ਮੈਡਮ ਕਹਿੰਦੇ ਟੀਕਾ ਜ਼ਰੂਰ ਹੀ ਲਾਉਣਾ ਪੈਣਾ। ਮੈਨੂੰ ਲੱਗਦਾ ਹੁਣ ਮੇਰੇ ਟੀਕਾ ਲੱਗੂਗਾ। ਸੁਖਮਨ।
ਹਾਂਜੀ, ਤਿੰਨ ਦੋ ਤਿੰਨ।
ਮੇਰੇ ਟੀਕਾ ਲੱਗਣਾ ਯਾਰ, ਇੱਥੇ ਆ ਜਾ ਮੇਰੇ ਕੋਲ।
ਹੁਣ ਤਾਂ ਲੱਗੂਗਾ ਟੀਕਾ।
ਓਏ, ਇਹ ਕਿਹੜਾ ਟੀਕਾ ਹੋਇਆ? ਟਰਾਲੀ ਕਰਕੇ ਖਾਲੀ ਚੱਲਦੇ ਆਪਾਂ ਘਰ ਨੂੰ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਨੂੰ ਹੋ ਗਿਆ ਸੀ ਰਾਤੀ ਹਨੇਰਾ ਕਾਫੀ ਜ਼ਿਆਦਾ। ਪਹਿਲਾਂ ਘਰੇ ਕਣਕ ਲਾਈ, ਫਿਰ ਮੰਡੀ ਅਹ, ਸੁੱਟ ਕੇ ਰਹਿ ਗਈ ਜਿਹੜੀ ਉਹ ਮੰਡੀ ਸੁੱਟੀ, ਤੇ ਇਸ ਕਰਕੇ ਆਪਾਂ ਵਲੌਗ the and ਨਹੀਂ ਕਰ ਪਾਏ। ਤੇ ਆਪਾਂ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ ਤੇ ਚੈਨਲ ਨੂੰ ਕਰ ਲਿਓ subscribe, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।